हमें किसी ने आपका दिया, नाम दिया। आप किसी से आपकी कोई दुश्मनी है?
मेरी दुश्मनी? नहीं नहीं, बताइए किसने दिया नाम, क्या नाम है उसका?
मीता नाम है, डिग्याने का।
डिग्याने का?
जम्मू से बोल रहा है, जम्मू से।
हाँ।
ਇਸ ਕਹਾਣੀ ਦਾ ਦੂਸਰਾ ਪੱਖ ਯਾਨੀ ਮੀਤਾ, ਉਹ ਵੀ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਕਿ ਆਖਰ ਉਹ ਮੀਤਾ ਆਖਰ ਹੈ ਕੌਣ, ਉਸ ਮੀਤੇ ਨੇ ਧਮਕੀ ਭੇਜੀ ਹੈ ਜਾਂ ਨਹੀਂ ਭੇਜੀ, ਜਾਂ ਫਿਰ ਇਹ ਪਾਕਿਸਤਾਨ ਤੋਂ ਆਈ ਕਾਲ ਸੱਚਮੁੱਚ ਕਰਾਚੀ ਤੋਂ ਆਈ ਹੈ ਜਾਂ ਕਿਧਰੇ ਹੋਰ ਤੋਂ ਆਈ ਹੈ।
तेरा क्या रोल है उसके साथ?
पता नहीं है कौन है मीता, है कौन है, मुझे ये भी नहीं पता।
मेरे बंदे अभी वहीं पे हैं जम्मू में।
अच्छा।
हाँ। कोई है, कोई तेरा मसला तो पता?
नहीं नहीं, कोई मसला नहीं।
ਹੁਣ ਤੁਹਾਨੂੰ ਦੱਸਦਾ ਹਾਂ ਉਹ ਮੀਤਾ ਕੌਣ ਹੈ। ਜੀ ਹਾਂ, ਉਹ ਮੀਤਾ ਸੱਚਮੁੱਚ ਦੇ ਵਿੱਚ ਇੱਕ ਮੀਤਾ ਨਾਮ ਦਾ ਬੰਦਾ ਡਿੱਗਿਆਣਾ ਮਾਡਲ ਟਾਊਨ ਦੇ ਵਿੱਚ ਰਹਿੰਦਾ ਹੈ। ਉਸ ਬੰਦੇ ਦੇ ਨਾਲ ਜਦੋਂ AAPSI SAANJH TV ਦੀ ਯਾਨੀ ਸਾਡੀ ਗੱਲਬਾਤ ਹੋਈ ਫੋਨ ਦੇ ਰਾਹੀਂ, ਤਾਂ ਉਸ ਬੰਦੇ ਨੇ ਵੀ ਸਾਨੂੰ ਆਪਣੀ ਚੈਟ ਭੇਜ ਦਿੱਤੀ। ਉਸਨੇ ਕਿਹਾ ਕਿ ਅੱਜ ਤੋਂ 15-20 ਦਿਨ ਪਹਿਲਾਂ ਮੈਨੂੰ ਵੀ ਇੱਕ ਚੈਟ ਆਈ ਸੀ ਜਿਸ ਦੇ ਵਿੱਚ ਮੈਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਸੀ।
वो लड़के वहीं पे, फिर तेरा मसला है उसके साथ तेरा, तो उसने समझेगा से।
अच्छा, वो मेरे को मारेंगे?
वो क्या, मेरा जम्मू में खुद मेरा बंदा है, वो ठोकेगा।
ਸਭ ਤੋਂ ਵੱਡੀ ਗੱਲ ਕਿ ਦੋਨਾਂ ਨੂੰ ਇੱਕੋ ਨੰਬਰ ਦੇ ਉੱਤੋਂ ਧਮਕੀ ਦਿੱਤੀ ਗਈ। ਜਦ ਮੈਂ ਦੋਨਾਂ ਦੀਆਂ ਚੈਟਸ ਆਪਣੇ ਤੱਕ ਮੰਗਾਈਆਂ ਤਾਂ ਮੈਂ ਦੇਖਿਆ ਕਿ ਹਰਜੀਤ ਸਿੰਘ ਨੂੰ ਜਿਸ ਨੰਬਰ ਤੋਂ ਕਾਲ ਆਈ ਹੈ, ਮੀਤੇ ਨੂੰ ਵੀ ਜੋ ਚੈਟਿੰਗ ਕੀਤੀ ਗਈ ਹੈ ਉਹ ਵੀ ਉਸੇ ਨੰਬਰ ਦੇ ਉੱਪਰੋਂ ਕੀਤੀ ਹੋਈ ਸੀ।
पहलगाम में देख ले क्या हुआ तुम लोगों का। पहले हिंदुओं को ठोका, तुम लोगों को ठोकेंगे।
ਇੱਕ ਸੋਸ਼ਲ ਮੀਡੀਆ ਦੇ ਉੱਤੇ ਖਬਰ ਚੱਲ ਰਹੀ ਹੈ ਕਿ ਇੱਕ ਨਿਊਜ਼ ਚੈਨਲ, ਸੋਸ਼ਲ ਮੀਡੀਆ ਦੇ ਨਿਊਜ਼ ਚੈਨਲ ਦੇ ਪੱਤਰਕਾਰ ਨੂੰ ਪਾਕਿਸਤਾਨ ਦੇ ਫੋਨ ਨੰਬਰ ਤੋਂ WhatsApp ਕਾਲ ਦੇ ਰਾਹੀਂ ਧਮਕੀ ਦਿੱਤੀ ਗਈ, ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ। ਔਰ ਉਸ ਕਾਲ ਦੇ ਰਾਹੀਂ ਇਹੋ ਹੀ ਪਤਾ ਚੱਲ ਰਿਹਾ ਹੈ ਕਿ ਉਹ ਧਮਕੀ ਜਿਹੜੀ ਹੈ ਉਹ ਕਿਸੇ ਮੀਤਾ ਨਾਂ ਦੇ ਬੰਦੇ ਨੇ ਭੇਜੀ ਹੈ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਅੱਜ ਤੁਹਾਡੇ ਸਾਹਮਣੇ ਇਹ ਪੂਰਾ ਮਸਲਾ ਥੋੜਾ ਖੋਲ੍ਹ ਕੇ ਰੱਖਣ ਦੀ ਕੋਸ਼ਿਸ਼ ਕਰਾਂਗਾ ਕਿ ਇੱਕ ਪੱਤਰਕਾਰ ਨੂੰ ਜਿਸ ਵੇਲੇ ਪਾਕਿਸਤਾਨ ਦੇ ਨੰਬਰ ਤੋਂ WhatsApp ਕਾਲ ਦੇ ਰਾਹੀਂ ਧਮਕੀ ਆਉਂਦੀ ਹੈ ਤਾਂ ਉਹ ਅੱਗੇ ਉਸ ਦੇ ਨਾਲ ਖੁੱਲ੍ਹ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਗੱਲ ਕਰਦੇ ਕਰਦੇ ਉਹ ਬੰਦਾ ਜਿਹੜਾ ਹੈ ਕਹਿੰਦਾ ਹੈ ਕਿ ਮੈਂ ਕਰਾਚੀ ਤੋਂ ਬੋਲ ਰਿਹਾ ਹਾਂ।
ਇਸ ਕਹਾਣੀ ਦਾ ਦੂਸਰਾ ਪੱਖ ਯਾਨੀ ਮੀਤਾ, ਉਹ ਵੀ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਕਿ ਆਖਰ ਉਹ ਮੀਤਾ ਆਖਰ ਹੈ ਕੌਣ, ਉਸ ਮੀਤੇ ਨੇ ਧਮਕੀ ਭੇਜੀ ਹੈ ਜਾਂ ਨਹੀਂ ਭੇਜੀ, ਜਾਂ ਫਿਰ ਇਹ ਪਾਕਿਸਤਾਨ ਤੋਂ ਆਈ ਕਾਲ ਸੱਚਮੁੱਚ ਕਰਾਚੀ ਤੋਂ ਆਈ ਹੈ ਜਾਂ ਕਿਧਰੇ ਹੋਰ ਤੋਂ ਆਈ ਹੈ, ਜਾਂ ਫਿਰ ਇਸ ਨੰਬਰ ਤੋਂ ਕਿਆ ਕਿਸੇ ਹੋਰ ਨੂੰ ਵੀ ਕਦੇ ਧਮਕੀ ਭਰੀ ਕਾਲ ਗਈ ਹੈ ਜਾਨ ਤੋਂ ਮਾਰਨ ਦੀ ਜਾਂ ਨਹੀਂ। ਇਹ ਬਹੁਤ ਵੱਡੇ ਸਵਾਲ ਨੇ। ਜੀ ਹਾਂ, ਅੱਜ ਇਹ ਸਵਾਲ ਸਾਰੇ ਤੁਹਾਡੇ ਸਾਹਮਣੇ ਖੋਲ੍ਹਣ ਦੀ ਕੋਸ਼ਿਸ਼ ਕਰਾਂਗਾ ਔਰ ਧਿਆਨ ਦੇ ਨਾਲ ਤੁਸੀਂ ਉਹ ਵੀਡੀਓ ਜਿਹੜੀ ਆਡੀਓ ਕਾਲ ਹੈ ਹਰਜੀਤ ਸਿੰਘ ਦੀ ਸੁਣੀ ਹੋਣੀ ਹੈ। ਜੇ ਨਹੀਂ ਸੁਣੀ ਤਾਂ ਫਿਰ ਧਿਆਨ ਦੇ ਨਾਲ ਮੈਂ ਲਾਸਟ ਦੇ ਵਿੱਚੋਂ ਕਾਲ ਫਿਰ ਤੋਂ ਲਾਵਾਂਗਾ, ਉਸ ਪੂਰੀ ਕਾਲ ਨੂੰ, ਵੀਡੀਓ ਨੂੰ ਤੁਸੀਂ ਜ਼ਰੂਰ ਸੁਣਨਾ। ਲੇਕਿਨ ਇੱਕ ਚੈਟ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਜਿਹੜੀ ਅੱਜ ਤੋਂ 15 ਤੋਂ 20 ਦਿਨ ਪਹਿਲਾਂ ਕਿਸੇ ਹੋਰ ਬੰਦੇ ਨੂੰ ਇਸੇ ਨੰਬਰ ਤੋਂ ਆਈ ਹੋਈ ਹੈ ਔਰ ਉਸ ਨੰਬਰ ਦੇ ਵਿੱਚ ਵੀ ਧਮਕੀਆਂ ਦਿੱਤੀਆਂ ਗਈਆਂ ਸੀ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਉਸੇ ਮੀਤਾ ਦੀ, ਜਿਸ ਦੇ ਬਾਰੇ 'ਚ ਇਸ ਕਾਲ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਤੈਨੂੰ ਮਾਰਨ ਦੇ ਲਈ ਤੇਰਾ ਕੋਈ ਰੋਲਾ ਹੈ ਮੀਤੇ ਦੇ ਨਾਲ। ਉਹ ਮੀਤਾ ਜੋ ਡਿਗਿਆਣਾ ਜੰਮੂ ਦਾ ਰਹਿਣ ਵਾਲਾ ਹੈ, ਮਾਡਲ ਟਾਊਨ ਡਿਗਿਆਣਾ ਜੰਮੂ ਦਾ ਰਹਿਣ ਵਾਲਾ ਹੈ। ਔਰ ਹਰਜੀਤ ਸਿੰਘ ਨੇ ਕਿਹਾ ਕਿ ਮੈਂ ਤਾਂ ਕਿਸੇ ਮੀਤੇ ਨੂੰ ਜਾਣਦਾ ਹੀ ਨਹੀਂ। ਹੁਣ ਇਹ ਸਾਰੀ ਗੱਲ ਜੋ ਹਰਜੀਤ ਸਿੰਘ ਦੇ ਨਾਲ ਹੋਈ, ਇਸੇ ਤਰ੍ਹਾਂ ਦੀ ਗੱਲ ਕਿ ਤੂੰ ਆਪਣਾ ਰੋਲਾ ਮੀਤੇ ਦੇ ਨਾਲ ਮੁਕਾ ਲੈ, ਨਹੀਂ ਤਾਂ ਮੇਰੇ ਦੋ ਬੰਦੇ ਜੰਮੂ ਦੇ ਵਿੱਚ ਹਨ, ਤੈਨੂੰ ਠੋਕ ਦੇਣਗੇ, ਯਾਨੀ ਕਿ ਤੈਨੂੰ ਜਾਨ ਤੋਂ ਮਾਰ ਦੇਣਗੇ। ਹੁਣ ਇਹ ਬਹੁਤ ਵੱਡੀ ਧਮਕੀ ਸੀ ਔਰ ਇਹ ਕਿਹਾ ਗਿਆ ਕਿ ਮੈਂ ਕਰਾਚੀ ਤੋਂ ਬੋਲ ਰਿਹਾ ਔਰ ਜੋ ਪਹਿਲਗਾਮ ਦੇ ਵਿੱਚ ਹੋਇਆ, ਸਾਡੇ ਬੰਦਿਆਂ ਨੇ ਕੀਤਾ, ਉਹ ਤਾਂ ਹਿੰਦੂਆਂ ਦੇ ਨਾਲ ਹੋਇਆ ਸੀ, ਹੁਣ ਤੁਹਾਡੇ ਨਾਲ ਹੋਏਗਾ। ਇਹ ਬਹੁਤ ਵੱਡੀਆਂ ਗੱਲਾਂ ਨੇ। ਉਸ ਤੋਂ ਬਾਅਦ ਹੁਣ ਲੈ ਕੇ ਚੱਲਦਾ ਹਾਂ ਮੈਂ ਤੁਹਾਨੂੰ ਦੂਸਰੇ ਪੱਖ ਵੱਲ। ਇਹ ਤਾਂ ਸੀ ਜੋ ਆਡੀਓ ਦੇ ਰਾਹੀਂ ਕਾਲ ਕਰਕੇ WhatsApp ਦੇ ਉੱਤੇ ਹਰਜੀਤ ਸਿੰਘ ਨੂੰ ਧਮਕੀ ਦਿੱਤੀ ਗਈ, ਉਹ ਕਾਲ ਵੀ ਤੁਸੀਂ ਪੂਰੀ ਜ਼ਰੂਰ ਸੁਣਨਾ। ਹੁਣ ਮੈਂ ਤੁਹਾਡੇ ਨਾਲ ਸਾਹਮਣੇ ਨਾਲ ਦੇ ਨਾਲ ਇੱਕ ਵੀਡੀਓ WhatsApp chat ਜਿਹੜੀ ਹੈ ਉਸ ਦੀ ਇੱਕ ਵੀਡੀਓ ਚਲਾ ਰਿਹਾ ਹਾਂ ਮੈਂ, ਜੋ ਪਾਕਿਸਤਾਨ ਦਾ ਨੰਬਰ ਹੈ +92, ਜਿਸ ਨੰਬਰ ਦੇ ਉੱਤੋਂ ਇਹ ਕਾਲ ਹਰਜੀਤ ਸਿੰਘ ਨੂੰ ਆਈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜੋ ਚੈਟ ਮੈਂ ਨਾਲ ਦੇ ਨਾਲ ਚਲਾਵਾਂਗਾ, ਇਸ ਚੈਟ ਦੇ ਵਿੱਚ ਵੀ ਉਹੀ ਨੰਬਰ ਹੈ +92, ਔਰ ਅੱਗੇ ਵਾਲਾ ਨੰਬਰ ਮੈਂ ਸਿਕਿਉਰਿਟੀ ਰੀਜ਼ਨਸ ਦੇ ਕਾਰਨ ਨਹੀਂ ਦੱਸ ਰਿਹਾ। ਮਗਰ ਇਹ ਕੋਡ ਜਿਹੜਾ ਹੈ, ਇਹ ਪਾਕਿਸਤਾਨ ਦਾ ਹੈ। ਜੀ ਹਾਂ, ਮੈਂ ਤੁਹਾਨੂੰ ਦੱਸ ਦਿਆਂ ਕਿ ਆਮ ਤੌਰ ਦੇ ਉੱਤੇ ਇਸ ਤਰ੍ਹਾਂ ਲੋਕਾਂ ਨੂੰ ਸਪੈਮ ਕਾਲਸ ਵੀ ਆਉਂਦੀਆਂ ਨੇ ਔਰ ਕੁਝ ਐਸੀਆਂ ਗੱਲਾਂ ਵੀ ਹੁੰਦੀਆਂ ਨੇ ਕਿ ਜੇਕਰ ਤੁਹਾਡੇ ਨਾਲ ਉਹ ਬੰਦਾ ਜ਼ਿਆਦਾ ਦੇਰ ਤੱਕ ਗੱਲ ਕਰਦਾ ਹੈ ਤਾਂ ਤੁਹਾਡੇ ਫੋਨ ਨੂੰ ਹੈਕ ਕੀਤਾ ਜਾ ਰਿਹਾ ਹੁੰਦਾ ਹੈ। ਲੇਕਿਨ ਇੱਥੇ ਕਹਾਣੀ ਕੁਝ ਹੋਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਰਜੀਤ ਸਿੰਘ ਨੂੰ ਧਮਕੀ ਦੇ ਰਿਹਾ ਹੈ ਇੱਕ ਪਾਕਿਸਤਾਨ ਤੋਂ ਬੰਦਾ। ਉਹ ਇਹ ਕਹਿ ਰਿਹਾ ਹੈ ਕਿ ਮੈਨੂੰ ਤੇਰੇ ਬਾਰੇ ਵਿੱਚ ਮੀਤੇ ਨੇ ਦੱਸਿਆ, ਜਿਹੜਾ ਮੀਤਾ ਡਿਗਿਆਣਾ ਮਾਡਲ ਟਾਊਨ ਦਾ ਰਹਿਣ ਵਾਲਾ ਹੈ। ਹੁਣ ਤੁਹਾਨੂੰ ਦੱਸਦਾ ਹਾਂ ਉਹ ਮੀਤਾ ਕੌਣ ਹੈ। ਜੀ ਹਾਂ, ਉਹ ਮੀਤਾ ਸੱਚਮੁੱਚ ਦੇ ਵਿੱਚ ਇੱਕ ਮੀਤਾ ਨਾਮ ਦਾ ਬੰਦਾ ਡਿਗਿਆਣਾ ਮਾਡਲ ਟਾਊਨ ਦੇ ਵਿੱਚ ਰਹਿੰਦਾ ਹੈ। ਉਸ ਬੰਦੇ ਦੇ ਨਾਲ ਜਦੋਂ AAPSI SAANJH TV ਦੀ ਯਾਨੀ ਸਾਡੀ ਗੱਲਬਾਤ ਹੋਈ ਫੋਨ ਦੇ ਰਾਹੀਂ, ਤਾਂ ਉਸ ਬੰਦੇ ਨੇ ਵੀ ਸਾਨੂੰ ਆਪਣੀ ਚੈਟ ਭੇਜ ਦਿੱਤੀ। ਉਸਨੇ ਕਿਹਾ ਕਿ ਅੱਜ ਤੋਂ 15-20 ਦਿਨ ਪਹਿਲਾਂ ਮੈਨੂੰ ਵੀ ਇੱਕ ਚੈਟ ਆਈ ਸੀ, ਜਿਸ ਦੇ ਵਿੱਚ ਮੈਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਸੀ ਔਰ ਮੈਨੂੰ ਇਹ ਕਿਹਾ ਗਿਆ ਸੀ ਕਿ ਤੇਰਾ ਨੰਬਰ ਬਸ਼ੀਰ ਨੇ ਦਿੱਤਾ ਹੈ ਔਰ ਜਿਸ ਬਸ਼ੀਰ ਦੇ ਕੋਲੋਂ ਤੂੰ ਕੋਈ ਸਮਾਨ ਲਿਆ ਹੈ, ਹੁਣ ਤੂੰ ਉਸ ਦੇ ਪੈਸੇ ਮੋੜ ਦੇ। ਇਸ ਚੈਟ ਦੇ ਵਿੱਚ ਪੂਰਾ ਦਾ ਪੂਰਾ ਡਾਟਾ ਜਿਹੜਾ ਹੈ ਉਹ ਨਾਲ ਦੇ ਨਾਲ ਚੱਲ ਰਿਹਾ ਹੈ, ਕਿਉਂਕਿ ਇਹ ਚੈਟ ਅਸੀਂ ਪੜ੍ਹ ਕੇ ਨਹੀਂ ਸੁਣਾ ਸਕਦੇ, ਇਹਦੇ ਵਿੱਚ ਕੁਝ ਗਾਲਾਂ ਲਿਖੀਆਂ ਹੋਈਆਂ ਨੇ ਜਿਹੜੀਆਂ ਅਸੀਂ ਨਹੀਂ ਪੜ੍ਹ ਸਕਦੇ। ਮਗਰ ਉਸ ਚੈਟ ਦੇ ਵਿੱਚ ਜੋ ਗੱਲਾਂ ਹਰਜੀਤ ਸਿੰਘ ਦੇ ਨਾਲ ਵਾਇਸ ਕਾਲਿੰਗ ਦੇ ਵਿੱਚ ਹੋਈਆਂ, ਉਹੋ ਹੀ ਸੇਮ ਗੱਲਾਂ ਮਿਲਦੀਆਂ ਜੁਲਦੀਆਂ ਇਸ ਚੈਟ ਦੇ ਵਿੱਚ ਵੀ ਹਨ। ਪਹਿਲਗਾਮ ਦੀ ਗੱਲ ਇਸ ਚੈਟ ਦੇ ਵਿੱਚ ਵੀ ਹੈ ਔਰ ਹਰਜੀਤ ਸਿੰਘ ਦੀ ਕਾਲ ਦੇ ਵਿੱਚ ਵੀ ਹੈ। ਘਰ ਦੇ ਵਿੱਚ ਵੜ ਕੇ ਮਾਰਨ ਦੀ ਗੱਲ ਹਰਜੀਤ ਸਿੰਘ ਦੀ ਕਾਲ ਦੇ ਵਿੱਚ ਵੀ ਹੈ ਔਰ ਇਸ ਚੈਟ ਦੇ ਵਿੱਚ ਵੀ ਹੈ। ਮੀਤੇ ਨੂੰ ਵੀ ਇਹੀ ਕਿਹਾ ਗਿਆ ਹੈ ਕਿ तुझे घर में घुस के मारेंगे। ਸਭ ਤੋਂ ਵੱਡੀ ਗੱਲ ਕਿ ਇਸ ਤਰ੍ਹਾਂ ਦੇ ਵਰਡ ਇੰਡੀਆ ਦੇ ਵਿੱਚ ਹੀ ਯੂਜ਼ ਹੁੰਦੇ ਨੇ, घर में घुस के मारेंगे। ਬੜੀ ਸੋਚਣ ਵਾਲੀ ਗੱਲ ਹੈ। ਹੁਣ ਅਗਲੀ ਗੱਲ, ਇੱਥੇ ਤੱਕ ਜੋ ਮੀਤੇ ਨੂੰ ਕਿਹਾ ਗਿਆ ਕਿ ਤੂੰ ਕਿਸੇ ਦੇ ਪੈਸੇ ਦੇਣੇ ਆ, ਤੇਰਾ ਰੌਲਾ ਕਿਸੇ ਬਸ਼ੀਰ ਦੇ ਨਾਲ ਹੈ, ਤੂੰ ਉਹਦੇ ਕੋਲੋਂ ਸਮਾਨ ਲਿਆ ਹੈ, ਜੇ ਤੂੰ ਨਹੀਂ ਦਿੰਦਾ ਤਾਂ ਤੇਰਾ ਸਿਰ ਕਲਮ ਕਰ ਦਿਆਂਗੇ। ਜਦ ਕਿ ਉਰਦੂ ਬੋਲਣ ਵਾਲਾ ਬੰਦਾ ਸਿਰ ਨਹੀਂ ਲਿਖਦਾ, ਉਹ ਕਹਿੰਦਾ ਕਿ ਸਰ ਕਲਮ ਕਰ ਦਿਆਂਗੇ। ਇਸ ਤੋਂ ਵੀ ਅੱਗੇ ਜੇਕਰ ਆਪਾਂ ਚੱਲੀਏ, ਇਹਨਾਂ ਦੋਹਾਂ ਚੈਟਸ ਦੀ ਸਿਮਿਲੈਰਿਟੀ ਦੇਖੋ। ਜਾਨ ਤੋਂ ਮਾਰਨ ਦੀ ਧਮਕੀ ਮੀਤੇ ਨੂੰ ਵੀ ਦਿੱਤੀ ਗਈ ਔਰ ਜਾਨ ਤੋਂ ਮਾਰਨ ਦੀ ਧਮਕੀ ਹਰਜੀਤ ਸਿੰਘ ਨੂੰ ਵੀ ਦਿੱਤੀ ਗਈ। ਔਰ ਸਭ ਤੋਂ ਵੱਡੀ ਗੱਲ ਕਿ ਦੋਨਾਂ ਨੂੰ ਇੱਕੋ ਨੰਬਰ ਦੇ ਉੱਤੋਂ ਧਮਕੀ ਦਿੱਤੀ ਗਈ। ਜਦ ਮੈਂ ਦੋਨਾਂ ਦੀਆਂ ਚੈਟਸ ਆਪਣੇ ਤੱਕ ਮੰਗਾਈਆਂ ਤਾਂ ਮੈਂ ਦੇਖਿਆ ਕਿ ਹਰਜੀਤ ਸਿੰਘ ਨੂੰ ਜਿਸ ਨੰਬਰ ਤੋਂ ਕਾਲ ਆਈ ਹੈ, ਮੀਤੇ ਨੂੰ ਵੀ ਜੋ ਚੈਟਿੰਗ ਕੀਤੀ ਗਈ ਹੈ ਉਹ ਵੀ ਉਸੇ ਨੰਬਰ ਦੇ ਉੱਪਰੋਂ ਕੀਤੀ ਹੋਈ ਸੀ।
ਮੈਂ ਨੰਬਰ ਸਿਕਿਉਰਿਟੀ ਰੀਜ਼ਨਸ ਦੇ ਕਾਰਨ ਸ਼ੋਅ ਨਹੀਂ ਕਰ ਰਿਹਾ, ਲੇਕਿਨ ਤੁਹਾਨੂੰ ਸਾਫ਼-ਸਾਫ਼ ਦੱਸ ਦਿਆਂ ਕਿ ਇਹ ਦੋਵੇਂ ਨੰਬਰ ਇੱਕੋ ਹਨ। ਉਹ ਮੀਤਾ ਜਿਸ ਨੂੰ ਧਮਕੀ ਆਉਂਦੀ ਹੈ ਔਰ ਇੱਥੇ ਤੱਕ ਉਸ ਨੂੰ ਦੱਸਿਆ ਜਾਂਦਾ ਹੈ, ਉਸ ਚੈਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ ਤੇਰੇ ਕੋਲ ਯੂਪੀ ਨੰਬਰ ਦੀ ਗੱਡੀ ਹੈ। ਕਰਾਚੀ ਬੈਠੇ ਬੰਦੇ ਨੂੰ ਸ਼ਾਇਦ ਹੀ ਪਤਾ ਹੋਵੇ ਕਿ ਜੰਮੂ ਦੇ ਵਿੱਚ ਯੂਪੀ ਨੰਬਰ ਕਿਹੜਾ ਹੈ ਔਰ ਜੇਕੇ ਨੰਬਰ ਕਿਹੜਾ ਹੈ। ਮਗਰ ਖੈਰ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਹੋ ਸਕਦਾ ਹੈ ਕਿ ਕਿਸੇ ਨੇ ਬਾਹਰੋਂ ਹੀ ਧਮਕੀ ਵੀ ਦਿੱਤੀ ਹੋਵੇ, ਲੇਕਿਨ ਇੱਕੋ ਹੀ ਬੰਦਾ ਮੀਤੇ ਨੂੰ ਵੀ ਧਮਕੀ ਦੇ ਰਿਹਾ ਹੈ ਕਿ ਮੈਂ ਤੈਨੂੰ ਜਾਨ ਤੋਂ ਮਾਰ ਦਿਆਂਗਾ, ਔਰ ਉਹੋ ਹੀ ਬੰਦਾ ਹਰਜੀਤ ਸਿੰਘ ਨੂੰ ਵੀ ਧਮਕੀ ਦੇ ਰਿਹਾ ਹੈ ਕਿ ਮੈਨੂੰ ਮੀਤੇ ਨੇ ਤੇਰਾ ਨੰਬਰ ਦਿੱਤਾ ਹੈ, ਤੇਰਾ ਉਹਦੇ ਨਾਲ ਕੋਈ ਰੌਲਾ ਹੈ। ਹੁਣ ਇੱਥੇ ਇਹ ਪੋਲ ਜਿਹੜੀ ਹੈ ਇਸ ਕਾਲ ਦੀ ਔਰ ਇਸ ਚੈਟ ਦੀ ਖੁੱਲ੍ਹਦੀ ਨਜ਼ਰ ਆ ਰਹੀ ਹੈ। ਖੈਰ, ਪੁਲਿਸ ਔਰ ਸਾਈਬਰ ਸੈੱਲ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ ਔਰ ਉਹਨਾਂ ਨੇ ਹੁਣ ਇਸ ਕੰਮ ਨੂੰ ਹੱਥ 'ਚ ਲੈ ਲਿਆ ਹੈ। ਛੇਤੀ ਹੀ ਸਾਡਾ ਪੁਲਿਸ ਡਿਪਾਰਟਮੈਂਟ ਅਤੇ ਸਾਈਬਰ ਸੈੱਲ ਇੰਨਾ ਕਾਬਲ ਹੈ ਕਿ ਮੈਨੂੰ ਲੱਗਦਾ ਹੈ ਕਿ ਛੇਤੀ ਹੀ ਇਸ ਨੰਬਰ ਦੇ ਉੱਤੋਂ ਕਾਲ ਕਰਨ ਵਾਲਾ, ਚੈਟ ਕਰਨ ਵਾਲਾ ਬੰਦਾ ਸਾਹਮਣੇ ਆ ਜਾਏਗਾ। ਔਰ ਕਈ ਐਸੇ ਹੋਰ ਵੀ ਲੂਪ ਹੋਲਸ ਨੇ ਜਿਹੜੇ ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਸਾਹਮਣੇ ਖੋਲਾਂ। ਸਿਰਫ ਇੰਨਾ ਹੀ ਦੱਸ ਦਿਆਂ ਕਿ ਇਹ ਇੱਕੋ ਬੰਦਾ ਹੈ ਜਿਸ ਨੇ ਹਰਜੀਤ ਸਿੰਘ ਨੂੰ ਮੀਤੇ ਦਾ ਨਾਂ ਲੈ ਕੇ ਕਿ ਮੀਤੇ ਨੇ ਤੇਰੇ ਲਈ ਧਮਕੀ ਭੇਜੀ ਹੈ, ਤਾਂ ਮੀਤੇ ਨੂੰ ਬਸ਼ੀਰ ਦਾ ਨਾਂ ਲੈ ਕੇ ਕਿ ਬਸ਼ੀਰ ਦਾ ਤੂੰ ਕੋਈ ਸਮਾਨ ਦੇਣਾ ਹੈ, ਇੱਕੋ ਨੰਬਰ ਦੇ ਉੱਤੋਂ ਚੈਟ ਔਰ ਵੀਡੀਓ ਕਾਲਿੰਗ ਹੋ ਰਹੀ ਹੈ। ਔਰ ਇਹ ਸਾਰੀ ਜੋ ਚੈਟ ਸੀ, ਉਸ ਮੀਤੇ ਨਾਂ ਦੇ ਬੰਦੇ ਨੇ ਜੋ ਹੈ ਉਹ ਪੁਲਿਸ ਡਿਪਾਰਟਮੈਂਟ ਨੂੰ ਅੱਜ ਤੋਂ ਕਈ ਦਿਨ ਪਹਿਲਾਂ ਹੀ ਸੌਂਪ ਦਿੱਤੀ ਹੋਈ ਹੈ। ਹੁਣ ਪੁਲਿਸ ਡਿਪਾਰਟਮੈਂਟ ਦੇ ਕੋਲ ਸੇਮ ਜਿਹੜੀ ਆਡੀਓ ਕਾਲ ਅੱਜ WhatsApp ਦੇ ਰਾਹੀਂ ਹਰਜੀਤ ਸਿੰਘ ਨੂੰ ਆਈ, ਉਹ ਵੀ ਪੁਲਿਸ ਡਿਪਾਰਟਮੈਂਟ ਦੇ ਕੋਲ ਪਹੁੰਚ ਚੁੱਕੀ ਹੈ। ਹੁਣ ਇਹ ਸਾਰਾ ਡਾਟਾ ਕਲੈਕਟ ਕਰਕੇ ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਖੈਰ, ਇਸ ਚੈਟ ਔਰ ਇਸ ਗੱਲਬਾਤ ਦੇ ਵਿੱਚ ਜੋ ਹਰਜੀਤ ਸਿੰਘ ਨਾਲ ਹੋਈ, ਬਹੁਤ ਸਾਰੀਆਂ ਸਿਮਿਲੈਰਿਟੀਜ਼ ਨੇ, ਜਿਵੇਂ ਕਿ ਪਹਿਲਗਾਮ ਦੇ ਮਾਮਲੇ ਦੇ ਵਿੱਚ, ਇਹਦੇ ਵਿੱਚ ਵੀ ਕਿਹਾ ਗਿਆ ਕਿ ਜਿਸ ਤਰ੍ਹਾਂ ਪਹਿਲਗਾਮ 'ਚ ਕੀਤਾ ਉਸ ਤਰ੍ਹਾਂ ਤੇਰੇ ਨਾਲ ਕਰਾਂਗੇ। ਹਰਜੀਤ ਸਿੰਘ ਨੂੰ ਵੀ ਕਿਹਾ ਗਿਆ ਕਿ ਜਿਸ ਤਰ੍ਹਾਂ ਪਹਿਲਗਾਮ 'ਚ ਹੋਇਆ ਉਹ ਅਸੀਂ ਕਰਾਇਆ, ਹੁਣ ਤੇਰੇ ਨਾਲ ਕਰਾਂਗੇ। ਇਹਨੂੰ ਵੀ ਕਿਹਾ ਗਿਆ ਘਰ ਦੇ ਵਿੱਚ ਵੜ ਕੇ ਮਾਰਾਂਗੇ। ਹਰਜੀਤ ਸਿੰਘ ਨੂੰ ਵੀ ਕਿਹਾ ਗਿਆ ਕਿ ਤੈਨੂੰ ਘਰ ਦੇ ਵਿੱਚ ਆ ਕੇ ਮਾਰਾਂਗੇ। ਔਰ ਇਸ ਚੈਟ ਦੇ ਵਿੱਚ ਵੀ ਕਿਹਾ ਗਿਆ ਕਿ ਮੇਰੇ ਦੋ ਬੰਦੇ ਜੰਮੂ ਦੇ ਵਿੱਚ ਹਨ। ਹਰਜੀਤ ਸਿੰਘ ਨੂੰ ਵੀ ਕਾਲਿੰਗ ਦੇ ਵਿੱਚ ਕਿਹਾ ਗਿਆ ਕਿ ਮੇਰੇ ਦੋ ਬੰਦੇ ਜੰਮੂ ਦੇ ਵਿੱਚ ਹਨ। ਔਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਸਿਮਿਲਰ ਨੇ ਜਿਹੜੀਆਂ ਕਿ ਮੈਂ ਸ਼ਾਇਦ ਪੂਰੀਆਂ ਨਹੀਂ ਖੋਲ ਰਿਹਾ, ਕਿਉਂਕਿ ਕੁਛ ਨਾ ਕੁਛ ਇਨਵੈਸਟੀਗੇਟਿਵ ਗੱਲਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਰਾਹੀਂ ਇਹ ਬੰਦਾ ਫੜਿਆ ਜਾਏ। ਤੁਹਾਨੂੰ ਦੱਸ ਦਈਏ ਕਿ ਆਮ ਤੌਰ ਦੇ ਉੱਤੇ ਕਈ ਲੋਕੀ ਜਿਹੜੇ ਨੇ ਉਹ WhatsApp ਦੇ ਫੋਰਨ ਦੇ ਨੰਬਰ ਨੂੰ ਲੈ ਕੇ ਵੈਬਸਾਈਟ ਦੇ ਥਰੂ ਵੀ ਕਾਲਿੰਗ ਕਰਦੇ ਨੇ, ਜਿਨ੍ਹਾਂ ਨੂੰ ਟਰੇਸ ਕਰਨਾ ਮੁਸ਼ਕਿਲ ਹੁੰਦਾ ਹੈ, ਲੇਕਿਨ ਸਾਡੀ ਜਾਂਚ ਏਜੰਸੀਆਂ ਦੇ ਲਈ ਨਾਮੁਮਕਿਨ ਨਹੀਂ ਹੈ। ਔਰ ਛੇਤੀ ਹੀ ਇਹ ਬੰਦਾ ਤੁਹਾਡੇ ਸਾਹਮਣੇ ਆਏਗਾ ਔਰ ਉਮੀਦ ਕਰਦੇ ਹਾਂ ਕਿ ਇਹ ਇਸੀ ਤਰ੍ਹਾਂ ਦੀ ਕੋਈ ਫੇਕ ਕਾਲ ਨਿਕਲੇ, ਨਾ ਹੀ ਕਿਸੇ ਦੀ ਕੋਈ ਸਹੀ ਤਰੀਕੇ ਦੀ ਧਮਕੀ ਦਿੱਤੀ ਹੋਈ ਹੋਵੇ, ਸੱਚੀ ਧਮਕੀ ਨਾ ਹੀ ਹੋਵੇ ਤਾਂ ਚੰਗਾ ਹੈ। AAPSI SAANJH TV ਨੇ ਕੋਸ਼ਿਸ਼ ਕੀਤੀ ਕਿ ਮੀਤਾ ਔਰ ਹਰਜੀਤ ਸਿੰਘ ਦੇ ਦੋਵੇਂ ਪੱਖ ਖੋਲ ਕੇ ਤੁਹਾਡੇ ਸਾਹਮਣੇ ਲਿਆਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਜਾਂਚ ਏਜੰਸੀਆਂ ਜਿਹੜੀਆਂ ਨੇ ਇਸ ਨੂੰ ਕਿੰਨੀ ਕੁ ਸੰਜੀਦਗੀ ਦੇ ਨਾਲ ਲੈਂਦੀਆਂ ਨੇ, ਵੈਸੇ ਲੈ ਰਹੀਆਂ ਨੇ, ਔਰ ਛੇਤੀ ਹੀ ਤੁਹਾਨੂੰ ਦੱਸਦੇ ਹਾਂ ਕਿ ਇਸ ਦਾ ਕੋਈ ਨਾ ਕੋਈ ਰਿਜ਼ਲਟ ਆਏਗਾ ਔਰ ਇਹ ਬੰਦਾ ਜਿਹੜਾ ਹੈ ਇਹ ਸਾਹਮਣੇ ਆਏਗਾ, ਕਿਉਂਕਿ ਉਹਦਾ ਬੋਲਣ ਦਾ ਐਸੈਂਟ ਵੀ ਬਿਲਕੁਲ ਅਲੱਗ ਹੈ। ਔਰ ਇੱਥੇ ਜਿਹੜੀ ਚੈਟ ਕਹੀ ਗਈ ਹੈ, ਜਿਸ ਤਰ੍ਹਾਂ ਸਿਰ ਕਲਮ ਕਰ ਦਿਆਂਗੇ, ਯਾਨੀ ਕਿ ਅਗਰ ਕੋਈ ਉਰਦੂ ਬੋਲਣ ਵਾਲਾ ਬੰਦਾ ਹੁੰਦਾ ਤਾਂ ਉਹਨੇ ਕਹਿਣਾ ਸੀ ਸਰ ਕਲਮ ਕਰ ਦਿਆਂਗੇ। ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਦੇਖਦੇ ਰਹੋ AAPSI SAANJH TV। ਇਹ ਚੈਟ ਵੀ ਚੰਗੀ ਤਰੀਕੇ ਦੇ ਨਾਲ ਪੜ੍ਹ ਲੈਣਾ, ਭਾਵੇਂ ਵੀਡੀਓ ਨੂੰ ਸਲੋ ਕਰਕੇ ਪੜ੍ਹਨਾ, ਔਰ ਹਰਜੀਤ ਸਿੰਘ ਦੀ ਕਾਲ ਨੂੰ ਇੱਕ ਵਾਰ ਦੁਬਾਰਾ ਪੂਰੀ ਸੁਣਨਾ, ਪੂਰੀ ਜੋ ਗੱਲਬਾਤ ਹੈ ਉਸ ਨੂੰ ਸੁਣਨਾ, ਕਿਸ ਤਰੀਕੇ ਦੀਆਂ ਉਹਨੂੰ ਧਮਕੀਆਂ ਦਿੱਤੀਆਂ, ਔਰ ਇਸ ਚੈਟ ਨੂੰ ਵੀ ਪੂਰੇ ਤਰੀਕੇ ਦੇ ਨਾਲ ਪੜ੍ਹਨਾ ਔਰ ਦੋਨਾਂ ਦੀ ਸਿਮਿਲੈਰਿਟੀਜ਼ ਦੇਖਣਾ, ਤੁਹਾਨੂੰ ਵੀ ਪਤਾ ਚੱਲ ਜਾਏਗਾ ਕਿ ਇਹ ਸ਼ਾਇਦ ਕੋਈ ਫੇਕ ਕਾਲ ਹੀ ਹੋ ਸਕਦੀ ਹੈ। ਤੇ ਜੇਕਰ ਇਹ ਕੋਈ ਉਸ ਤਰ੍ਹਾਂ ਦੀ ਅਨਨੋਨ ਕਾਲ, ਧਮਕੀ ਭਰੀ ਕਾਲ ਹੈ, ਤਾਂ ਉਹਦੇ ਲਈ ਬੈਠੀਆਂ ਨੇ ਭਾਰਤ ਦੇਸ਼ ਦੀਆਂ, ਜੰਮੂ ਕਸ਼ਮੀਰ ਦੀਆਂ, ਜੰਮੂ ਕਸ਼ਮੀਰ ਪੁਲਿਸ ਦੀਆਂ ਅਤੇ ਸਾਈਬਰ ਸੈੱਲ ਦੀਆਂ ਟੀਮਾਂ।
हेलो।
हेलो।
हाँ जी, कौन बोल रहा है?
अस्सलाम वालेकुम।
हाँ जी, अस्सलाम वालेकुम जी। हाँ जी।
मैं शबीर बोल रहा हूँ, पाकिस्तान कराची से।
पाकिस्तान से बोल रहे हैं?
हाँ जी।
ये बताइए, क्या काम है?
कौन बोल रहा है? हरजीत बोल रहा है?
हाँ जी, हाँ जी, बताइए।
वो क्या आपने पंगा डाला हुआ है वहाँ पे?
किसका पंगा, किसका?
हमें किसी ने आपका दिया, नाम दिया। आप किसी से आपकी कोई दुश्मनी है?
मेरी दुश्मनी? नहीं नहीं, बताइए किसने दिया नाम, क्या नाम है उसका?
मीता नाम है, डिग्याने का।
डिग्याने का?
जम्मू से बोल रहा है, जम्मू से ना?
हाँ हाँ हाँ।
हाँ, डिग्याने से, डिग्याना जम्मू।
अच्छा, डिग्याना जम्मू से।
हाँ, मीता ने दी है, बोलता है ये बहुत बकवास करता है वो न्यूज में।
अच्छा, उसको बोलो कोई
क्या तेरा क्या रोल है उसके साथ?
पता नहीं है कौन है मीता, है कौन है, मुझे ये भी नहीं पता।
मेरे बंदे अभी वहीं पे हैं जम्मू में।
अच्छा।
हाँ, कोई है कोई तेरा मसला तो पता हमें।
नहीं नहीं, कोई मसला नहीं है।
क्यों उसने बोला हमें?
पता नहीं है कौन है मीता, उसकी फोटो वगैरह है कोई फोटो?
फोटो क्या करनी है, तेरे को पता नहीं है?
हमें क्या पता कौन मीता है कौन, इतना बड़ा जम्मू है। उसने कराची कहाँ फोन कर दिया आपको? हेलो।
हेलो।
हाँ जी, हाँ जी।
क्या बोल रहा?
मैं वो उसका कराची पे लिंक है, क्या बोलता है, कराची से फोन करवाएगा?
कराची, हाँ, कराची, कराची में।
अच्छा।
मेरा अभी दो लड़का वहीं पे है जम्मू में।
दो लड़कियां जम्मू पे?
हाँ, मेरे दो लड़के जम्मू में हैं।
अच्छा अच्छा।
तो क्या अपनी जिंदगी से क्यों हाथ धोना है? उससे जो भी कोई बात है निपटा ले।
पता नहीं कौन है मीता, है कौन है, पता नहीं कौन है, <clears throat> डिगियाने का कौन है।
कोई मॉडल टाउन डिगाने से है।
पता नहीं कौन है, मुझे पता नहीं।
तेरे को अपनी जिंदगी से प्यार नहीं है?
मुझे? नहीं नहीं।
हाँ।
मुझे कहाँ जिंदगी से प्यार है यार।
तो मेरे दो लड़के वहीं पे, फिर तेरा मसला है उसके साथ फिर, है ना, तो नहीं समझेगा से।
अच्छा, वो मेरे को मारेंगे?
वो क्या, मेरा जम्मू में खुद मेरा बंदा है, वो ठोकेगा।
मेरे को क्या गोली मारेगा?
गोली तो मारेगा, निकलेगी नहीं लेकिन।
कोई बात नहीं है, कोई चक्कर नहीं। मीता है कौन है, पता नहीं कौन बंदा है, कौन मीता है, क्या है।
अपना मेरे को नहीं पता, ध्यान रख ले अपना। ये अब दूसरी बार नहीं फोन करना हमने।
आप रहते कहाँ हो? और कराची में रहते हो?
कराची में।
पाकिस्तान में?
कराची कहाँ, कोई हिंदुस्तान में है तेरे?
पता नहीं कहाँ हो, पाकिस्तान में लग रहा है। तो
तो बस अपना देख ले, फिर कोई है मसला तो उससे निपटा ले, ठीक है?
पता नहीं कौन है, है कौन है, उसका फोटो भेजो, बंदा है कौन, पता तो चले कौन सा मसला है, क्या किससे है। बड़ी दूर से फोन करवा रहा है, पाकिस्तान से।
देख ले, मैं अब दूसरी बार फोन नहीं करूंगा तेरे को।
क्यों नहीं करना? अच्छा ठीक।
उससे अब मेरे को कोई आई उसकी शिकायत तेरी, तो फिर मैं दूसरी बार फोन नहीं करूंगा।
हम्म। अच्छा ठीक है, ठीक है।
पहलगाम में देख ले क्या हुआ तुम लोगों का। पहले हिंदुओं को ठोका, तुम लोगों को ठोकेंगे।
अच्छा, आपने ठोका हिंदुओं को?
तो ध्यान रख अपना।
हाँ।
और किसने? तुम लोगों ने ठोका।
अच्छा, तुम भी शामिल थे क्या उसमें?
शामिल क्या, हमारे ही बंदे थे वो।
अच्छा अच्छा, ठीक है ठीक है।
तो अपना देख ले।
अच्छा ठीक है, ठीक ठीक है।
जो मसला है उससे निपटा ले, ठीक है? मैं फोन नहीं करूंगा अब।
फोन नहीं करोगे? ठीक है, ठीक है, कोई नहीं। बंदे की फोटो तो भेज देनी थी।
तू ज्यादा होशियार मत बन, मेरे को पता है जो भी तू कर रहा है कर ले। आज तक तुम लोगों ने कुछ नहीं हमारा किया। बहनचोद रिकॉर्ड कर रहा है, जो करेगा कर ले।
अच्छा।
तुम्हारा ये फोन में आ रहा है तेरा, तू रिकॉर्डिंग कर रहा है।
चलो कोई बात नहीं।
वो अभी तक टेक्नोलॉजी नहीं है जो हमारे पास है। बहनचोद, मेरी स्क्रीन में आ रहा है, तू रिकॉर्डिंग कर रहा है।
तेरी अच्छा।
कर जो करना तू। लेकिन याद रख, दूसरी बार मैं फोन नहीं करूंगा तेरे को।
ठीक है, ठीक है।
ये याद रखना मेरी बात।
अच्छा।
तुम लोगों के, इंडिया के पास बहनचोद हमारी ऐसी टेक्नोलॉजी नहीं है जो हम यूज करते हैं फोन।
ठीक है, ठीक है।
ठीक है, हाँ, खुदा हाफिज।
ठीक है, ओके।